ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਜੀ ਸਾਡੀ ਇੱਕ ਬਹੁਤ ਹੀ ਜ਼ਰੂਰੀ ਰਿਕੁਆਇਰਮੈਂਟ ਹੈ ਜੀ ਅੱਗੇ ਵੀ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ ਬਾਕੀ ਹੁਣ ਗਰਮੀਆਂ ਗਰਮੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਜ਼ਰੂਰਤਾਂ ਲੈ ਕੇ ਆਉਂਦੇ ਰਹਿਾਂਗੇ ਕਿਉਂਕਿ ਗਰਮੀਆਂ ਦੇ ਵਿੱਚ ਕੰਮ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਵਾ ਤੇ ਸੰਗਤ ਦਾ ਇਸ ਟਾਈਮ ਗਰਮੀਆਂ ਦੇ ਵਿੱਚ ਆਉਣਾ ਜਾਣਾ ਵੀ ਬਹੁਤ ਘੱਟ ਜਾਂਦਾ ਤੇ ਅਸੀਂ ਖੜੇ ਹਾਂ ਇਸ ਟਾਈਮ ਜਿੱਥੇ ਬਿਲਡਿੰਗ ਬਣ ਰਹੀ ਹੈ ਸਾਡੇ ਸੁਪਨਿਆਂ ਦੇ ਘਰ ਦਾ ਦਫ਼ਤਰ ਬਣਦਾ ਦਫਤਰ ਦੇ ਵਿੱਚ ਅਸੀਂ ਗਾਡਰ ਵਾਲੇ ਪਾ ਰਹੇ ਹਾਂ ਜੀ ਸੀਮਿੰਟ ਦੇ ਬਾਲੇ ਗਾਡਰ ਪਾ ਕੇ ਤੇ ਟਾਈਲਾਂ ਪਾ ਕੇ ਇਹ ਛੱਤ ਬਣਾਉਣੀ ਆ ਸਾਨੂੰ ਜ਼ਰੂਰਤ ਹੈ ਜੀ ਗਾਡਰਾਂ ਦੀ ਅਸੀਂ ਪਹਿਲਾਂ ਵੀ ਬੇਨਤੀ ਕਰੀ ਸੀ ਜੀ ਇਹ 13 ਫੁੱਟੇ ਗਾਡਰ 3 ਪੀਸ ਚਾਹੀਦੇ 14 ਫੁੱਟੇ 22 ਪੀਸ ਚਾਹੀਦੇ ਆ ਜੀ 15 ਫੁੱਟੇ 2 ਪੀਸ ਚਾਹੀਦੇ ਆ ਜੀ 16 ਫੁੱਟੇ 9 ਪੀਸ ਚਾਹੀਦੇ ਆ ਤੇ 17.5 ਫੁੱਟੇ 9 ਪੀਸ ਚਾਹੀਦੇ ਆ 22 ਫੁੱਟੇ 9 ਚਾਹੀਦੇ ਆ ਜੀ ਟੋਟਲ 54 ਗਾਡਰਾਂ ਦੀ ਜ਼ਰੂਰਤ ਹੈ ਜੀ ਜੇ ਕਿਸੇ ਭੈਣ ਭਰਾ ਕੋਲੇ ਪੁਰਾਣੇ ਗਾਡਰ ਪਏ ਤਾਂ ਧੰਨਵਾਦ ਕਰਦੇ ਆ ਪਹਿਲਾਂ ਬਾਈ ਜੀ ਉਹਨਾਂ ਨੇ ਮੁੱਲਾਪੁਰ ਤੋਂ ਗਾਡਰ ਭੇਜੇ ਵੀ ਆ ਸਾਡੇ ਕੋਲੇ 23 24 ਗਾਡਰ ਆ ਵੀ ਗਏ ਆ ਤੇ ਸਾਡੇ ਪੁਰਾਣੇ ਘਰੇ ਗਾਡਰ ਪਏ ਸਾਨੂੰ ਉਹੀ ਤੁਸੀਂ ਭੇਜ ਦਿਓ ਸਾਡਾ ਉਹਨਾਂ ਦੇ ਨਾਲ ਹੀ ਕੰਮ ਚੱਲਦਾ ਹੋ ਜਾਊਗਾ ਜੀ ਤਾਂ ਜੋ ਅਸੀਂ ਛੇਤੀ ਤੋਂ ਛੇਤੀ ਇਹ ਛੱਤ ਪਾ ਸਕੀਏ ਤੇ ਇੱਕ ਸਾਡੀ ਜਿਹੜੀ ਰਿਕਵਾਇਰਮੈਂਟ ਹੈ ਜੀ ਮੈਡੀਸਨ ਦੀ ਹੈ ਦਵਾਈਆਂ ਦੀ ਕਿ ਜਰਨਲ ਮੈਡੀਸਨਸ ਨੇ ਜਿਹੜੀਆਂ ਹਸਪੀਟਲ ਦੇ ਵਿੱਚ ਯੂਜ਼ ਹੁੰਦੀਆਂ ਸਾਡੇ ਹਨਾ ਤੇ ਇਹਨਾਂ ਦਵਾਈਆਂ ਦੀ ਬਹੁਤ ਜ਼ਰੂਰਤ ਆ ਹਸਪੀਟਲ ਦੇ ਵਿੱਚ ਤੇ ਇਹ ਤੁਸੀਂ ਪੂਰੀ ਲਿਸਟ ਸਾ ਤੋਂ ਉਦਾਂ ਵੀ ਲੈ ਸਕਦੇ ਹੋ ਫੋਨ ਕਰਕੇ ਤੇ ਇਹ ਦਵਾਈਆਂ ਜ਼ਰੂਰ ਪਹੁੰਚਦੀਆਂ ਕਰੋ ਕਿਉਂਕਿ ਸਾਡੇ ਸੁਪਨਿਆਂ ਦੇ ਘਰ ਦੀਆਂ ਸਾਰੀਆਂ ਜ਼ਰੂਰਤਾਂ ਰਸਣ ਪਾਣੀ ਕੱਪੜੇ ਦਵਾਈਆਂ ਹਰ ਚੀਜ਼ ਬਿਲਡਿੰਗ ਦਾ ਮਟੀਰੀਅਲ ਭੈਣਾ ਤੇ ਭਰਾਵਾਂ ਵੱਲੋਂ ਸੰਗਤਾਂ ਦੇ ਵੱਲੋਂ ਭੇਜਿਆ ਜਾਂਦਾ ਤੇ ਜਿਵੇਂ ਕਿ ਤੁਹਾਨੂੰ ਇਹ ਦੋ ਬੇਨਤੀਆਂ ਕੀਤੀਆਂ ਇਹਨਾਂ ਦੇ ਵਿੱਚ ਜ਼ਰੂਰ ਸਹਿਯੋਗ ਦਿਓ ਇੱਕ ਤਾਂ ਗਾਡਰਾਂ ਦੇ ਵਿੱਚ ਤੇ ਇੱਕ ਦਵਾਈਆਂ ਦੇ ਵਿੱਚ ਸਿੱਤੇ ਬਾਸ਼ਿਆ ਸਰਬੱਤ ਦਾ ਭਲਾ ਕਰਨ ਚੜ੍ਹਦੀ ਕਲਾ ਵਾਖਣ ਜਿਹੜੇ ਭੈਣ ਭਰਾ ਸੇਵਾ ਨਹੀਂ ਵੀ ਕਰ ਸਕਦੇ ਉਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ